ਥਾਈ ਪੋਟੜੀ ਕਿੱਥੇ ਵਜਾਂ ਸੱਤ। ਫਿਰ ਤੁਰ ਪਿਆ ਗੁਆਂਢੀਆਂ ਵਾਲੇ ਕਿਤਾਬਾਂ ਲੈ ਕੇ ਗ੍ਰੰਥ। ਉਹ ਆਂਦਾ, ਓਏ ਆ ਜਾਓ ਭਲੇ ਲੋਕੋ, ਬਹਿ ਜਾਓ, ਤੁਹਾਨੂੰ ਮੈਂ ਗੁਰੂ ਮਹਾਰਾਜ ਦੀ ਗੱਲਾਂ ਸੁਣਾਉਣਾ। ਜਦੋਂ ਇਸ ਤਰ੍ਹਾਂ ਉਹ ਆਂਦਾ ਨਾ, ਤੇ ਗੁਆਂਢੀ ਉਹਦੇ ਵਿੱਚ ਜਦੋਂ ਆਇਆ ਉਧਰ ਹੀ ਚਲੇ ਗਿਆ। ਸਾਡਾ ਟਾਈਮ ਹੈ।
ਸਤਿਨਾਮ ਵਾਹਿਗੁਰੂ।
ਚੌਂਕੀ ਸਾਹਿਬ ਦੀ ਸੰਗਤ ਪਿੰਡ ਮਹਿਮਾ ਪੰਡੋਰੀ ਅਮ੍ਰਿਤਸਰ ਤੋਂ ਚੱਲ ਕੇ ਪੈਦਲ ਗੋਇੰਦਵਾਲ ਸਾਹਿਬ, ਪੈਦਲ ਚੌਂਕੀ। ਵਾਹਿਗੁਰੂ।